ਪੰਜਾਬ ਤੇ ਹਰਿਆਣਾ ਸਰਕਾਰ ਦੇ ਵਿਚਕਾਰ ਅੱਜਕੱਲ ਸਭ ਤੋਂ ਗਰਮਾਇਆ ਹੋਇਆ ਮੁੱਦਾ ਹਰਿਆਣਾ SGPC act, high court ਦੇ ਵਿੱਚ ਉਸ ਨੂੰ ਚੁਣੌਤੀ ਦਿੱਤੀ ਜਾ ਚੁੱਕੀ ਹੈ ਤੇ ਅੱਜ ਹਾਈਕੋਰਟ ਨੇ ਸਾਰੇ ਰਿਸਪੋਂਡੈਂਟਸ ਨੂੰ ਨੋਟਿਸ ਭੇਜ ਕੇ ਜਵਾਬ ਮੰਗਿਆ। ਤੇ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਇਸੇ ਕੇਸ ਦੇ ਵਿੱਚ ਵਕੀਲ HS bath ਦੇ ਨਾਲ। ਜੀ ਵਕੀਲ ਸਾਹਿਬ, ਕਿਹੜੇ ਕਿਹੜੇ ਰਿਸਪੋਂਡੈਂਟਸ ਨੇ ਜਿਨ੍ਹਾਂ ਨੂੰ ਅੱਜ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ?
ਇਹਦੇ ਚ ਮੈਡਮ ਅਸੀਂ 8 ਜਿਹੜੇ ਆ ਰਿਸਪੋਂਡੈਂਟਸ ਬਣਾਏ ਸੀ, ਜਿਨ੍ਹਾਂ ਦੇ ਵਿੱਚ ਸੈਂਟਰਲ ਗਵਰਨਮੈਂਟ ਹੈ, ਗਵਰਨਮੈਂਟ ਆਫ ਹਰਿਆਣਾ ਹੈ, ਗਵਰਨਮੈਂਟ ਆਫ ਪੰਜਾਬ ਹੈ, ਯੂਟੀ ਚੰਡੀਗੜ੍ਹ ਹੈ, ਹਿਮਾਚਲ ਪ੍ਰਦੇਸ਼ ਗਵਰਨਮੈਂਟ ਹੈ ਔਰ ਜਿਹੜੀ ਪੁਰਾਣੀ SGPC ਹੈ ਉਹ ਹੈ ਔਰ ਨਿਊ ਫਾਰਮਡ ਜਿਹੜੀ ਹਰਿਆਣਾ ਦੀ ਮੈਨੇਜਿੰਗ ਕਮੇਟੀ ਹੈ, ਉਹ ਸਾਰੇ ਦੇ ਵਿੱਚ ਅਸੀਂ ਪਾਰਟੀ ਬਣਾਏ ਸੀ ਔਰ ਉਹਨਾਂ ਸਾਰਿਆਂ ਨੂੰ ਜਿਹੜਾ ਨੋਟਿਸ ਆਨਰੇਬਲ ਕੋਰਟ ਨੇ ਕੀਤਾ ਔਰ
ਬਾਕੀ ਜਿਹੜਾ ਹੈਗਾ ਤੁਸੀਂ ਜਿਹੜੀ petition ਪਾਈ ਸੀ ਕਿ ਇਸ ਨੂੰ ਰੱਦ ਕਰ ਦੇਣਾ ਚਾਹੀਦਾ ਹੈਗਾ, ਕੀ ਕੀ ਆਧਾਰ ਬਣਾਏ ਗਏ ਨੇ ਤੁਹਾਡੇ ਵੱਲੋਂ ਜਿਸ ਦੇ ਆਧਾਰ ਤੇ ਇਹ petition ਪਾਈ?
ਸਾਡੀ ਮੇਨ petition ਇਹ ਹੈ ਕਿ ਇਹ ਜਿਹੜਾ ਐਕਟ ਬਣਾਇਆ ਗਿਆ ਹੈ, ਇਹ ਕਨਸਟੀਟਿਊਸ਼ਨਲੀ ਵੈਲਿਡ ਨਹੀਂ ਹੈ। ਸੰਵਿਧਾਨ ਦੇ ਮੁਤਾਬਕ ਇਹ ਹਰਿਆਣਾ ਜਿਹੜੀ ਅਸੈਂਬਲੀ ਹੈ, ਉਹਨੂੰ ਕੋਈ ਰਾਈਟ ਨਹੀਂ ਹੈ ਕਿ ਉਹ ਇਸ ਨੂੰ ਬਣਾ ਸਕਦੇ ਆ, ਉਹ ਉਹਨੂੰ ਕਨਸਟੀਟਿਊਟ ਕਰ ਸਕਦੇ ਆ। ਇਹਦਾ ਜਿਹੜਾ ਰਾਈਟ ਹੈ, ਕਿਉਂਕਿ ਇੰਟਰ ਸਟੇਟ ਕਾਰਪੋਰੇਟ ਬਾਡੀ ਆ, ਐਜ਼ ਪਰ ਦੀ 1966 ਜੋ ਪੰਜਾਬ ਦਾ ਪੁਨਰਗਠਨ ਐਕਟ ਪਾਸ ਹੋਇਆ, ਉਹਦੇ ਮੁਤਾਬਕ ਇੰਟਰ ਸਟੇਟ ਕਾਰਪੋਰੇਟ ਬਾਡੀ ਆ। ਇਸ ਕਰਕੇ ਜਿਹੜਾ ਇਹਦਾ ਅਧਿਕਾਰ ਜਿਹੜਾ ਉਹ ਸੈਂਟਰ ਦੇ ਕੋਲ ਹੀ ਹੈ। ਸੈਂਟਰ ਦੀ ਗਵਰਨਮੈਂਟ ਹੀ ਜਿਹੜਾ ਇਸ ਨੂੰ ਪਾਸ ਕਰ ਦਿੱਤੀ ਹੈ।